ਪੜ੍ਹ ਰਹੇ ਹੋ ਤੁਸੀਂ, ਜਿਹੜਾ ਤੁਹਾਡਾ ਚੈਨਲ ਆ monitize ਹੋਣ ਤੋਂ ਪਹਿਲਾਂ ਹੀ ਇਹ ਕਮਾਈ ਦੇਣ ਲੱਗ ਜਾਂਦਾ। ਆਓ ਦੇਖੀਏ ਆਪਾਂ ਕਿਵੇਂ ਚੈੱਕ ਕਰ ਸਕਦੇ ਹਾਂ ਕਿ YouTube ਤੋਂ ਸਾਨੂੰ ਕਮਾਈ ਹੋ ਰਹੀ ਆ ਜਾਂ ਨਹੀਂ ਹੋ ਰਹੀ। ਇਹਦੇ ਲਈ ਕੀ ਕਰਨਾ, ਪਹਿਲਾਂ ਤੁਸੀਂ ਆਪਣੇ ਪਲੇ ਸਟੋਰ 'ਚ ਜਾਣਾ। ਪਲੇ ਸਟੋਰ 'ਤੇ ਜਾ ਕੇ ਤੁਸੀਂ ਐਪ ਸਰਚ ਕਰਨੀ ਆ ytool। ਜਦੋਂ ਤੁਸੀਂ ਇੱਥੇ ਇੰਸਟਾਲ ਕਰ ਲਓਗੇ, ਇਹਨੂੰ ਓਪਨ ਕਰ ਲੈਣਾ। ਇਸ ਤੋਂ ਬਾਅਦ ਤੁਸੀਂ ਅਬ ਜਾਣਾ ਆਪਣੇ YouTube channel 'ਤੇ। ਉੱਥੇ ਹੋਮ ਸਕਰੀਨ 'ਤੇ ਜਾ ਕੇ ਜਿੱਥੇ ਤੁਹਾਡਾ ਚੈਨਲ ਵਿਊ ਚੈਨਲ ਹੁੰਦਾ, ਜਿਵੇਂ ਤੁਸੀਂ ਚਲੇ ਗਏ, ਇੱਥੇ ਆ ਗਿਆ ਵਿਊ ਚੈਨਲ। ਵਿਊ ਚੈਨਲ ਤੋਂ ਬਾਅਦ ਤੁਸੀਂ ਇੱਥੇ ਸ਼ੇਅਰ 'ਤੇ ਜਾਣਾ। ਸ਼ੇਅਰ ਤੋਂ ਤੁਸੀਂ ਆਪਣੇ ਚੈਨਲ ਦਾ ਲਿੰਕ ਕਾਪੀ ਕਰਨਾ। ਲਿੰਕ ਕਾਪੀ ਕਰਨ ਤੋਂ ਬਾਅਦ ਤੁਸੀਂ ਜਿਹੜਾ YT tool download ਕੀਤਾ, ਉੱਥੇ ਉੱਪਰ ਸਰਚ ਬਾਕਸ ਆਊਗਾ, ਐਂਟਰ ਵੀਡੀਓ ਔਰ ਚੈਨਲ URL। ਇੱਥੇ ਤੁਸੀਂ ਆਪਣੀ ਜਿਹੜੀ ਤੁਸੀਂ ਕਾਪੀ ਕੀਤਾ ਲਿੰਕ, ਉਹਨੂੰ ਪੇਸਟ ਕਰ ਦੇਣਾ। ਇਦੋਂ ਵਿੱਚ ਤੁਸੀਂ ਕਰਨਾ ਗੋ। ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਮੇਰਾ ਪੁਰਾਣਾ ਚੈਨਲ ਆ ਜਿੱਥੇ ਹੈਲਥ ਰਿਲੇਟਡ ਟੌਪਿਕ ਹੁੰਦੇ ਆ। ਇੱਥੇ ਸਬਸਕ੍ਰਾਈਬਰ, ਵਿਊਜ਼, videos ਸਾਰੇ ਆ ਰਹੇ ਨੇ। ਹੁਣ ਇੱਥੇ ਤੁਸੀਂ ਦੇਖੋਗੇ ਆਹ ਵਾਲਾ ਪਰ ਵੀਡੀਓ ਕਿੰਨੀ earning ਹੋ ਰਹੀ ਆ ਤੇ ਟੋਟਲ ਐਸਟੀਮੇਟਡ earning ਕਿੰਨੀ ਆ, $314 ਆ। ਹੁਣ ਆਪਾਂ dollars 'ਚੋਂ ਇਹਨੂੰ ਕਨਵਰਟ ਕਰਨਾ ਕਿ ਆਪਣੇ ਇੰਡੀਅਨ ਪੈਸੇ ਕਿੰਨੇ ਬਣਦੇ ਆ। ਇਸ ਤੋਂ ਬਾਅਦ ਆਪਾਂ ਗੂਗਲ 'ਤੇ ਜਾਵਾਂਗੇ। ਜਿਵੇਂ ਮੇਰੀ earning ਸੀਗੀ $314, ਇੰਡੀਅਨ ਰੁਪੀਸ ਕਿੰਨੇ ਬਣ ਗਏ? 26,842, 26,822 ਇਹ ਬਣ ਗਏ। ਪਰ ਜਿਹੜੀ ਇਹ earning ਹੁੰਦੀ ਆ, ਇਹ earning ਆਪਾਂ ਨੂੰ ਨਹੀਂ ਮਿਲਦੀ ਜਦੋਂ ਆਪਣਾ ਚੈਨਲ monitize ਹੋ ਜਾਂਦਾ। ਜਿੰਨੀਆਂ ਵੀ ਆਪਣੀਆਂ videos, ਸ਼ਾਰਟਸ ਪਾਏ ਹੁੰਦੇ ਆ, ਉਹ ਸਾਰਿਆਂ ਦੀ earning ਨਹੀਂ ਮਿਲਦੀ। ਬਟ ਇਹ ਜਿਹੜੀ earning ਹੋ ਰਹੀ ਹੁੰਦੀ ਆ, ਇਹ YouTube ਨੂੰ ਜਾਂਦੀ ਹੈ। It means ਕਿ ਆਪਣਾ ਚੈਨਲ ਗਰੋ ਹੋ ਰਿਹਾ, YouTube ਨੂੰ ਆਪਣੇ ਜੋ ਸ਼ਾਰਟਸ ਆ, videos ਆ, ਉਹਨਾਂ ਸਾਰਿਆਂ ਤੋਂ ਫਾਇਦਾ ਹੋ ਰਿਹਾ, ਉਹ ਆਪਣੇ ਚੈਨਲ ਤੋਂ ਕਮਾਈ ਕਰ ਰਹੇ ਆ। ਇਹ ਇੱਕ ਵਧੀਆ ਇੰਡੀਕੇਸ਼ਨ ਹੁੰਦਾ ਵੀ ਆਪਣਾ ਚੈਨਲ ਵਧੀਆ ਤਰੀਕੇ ਨਾਲ ਚੱਲ ਰਿਹਾ। ਤੁਸੀਂ ਇਹਨੂੰ ਇੱਦਾਂ ਹੀ ਚੈੱਕ ਕਰ ਸਕਦੇ ਹੋ ਕਿ ਜਿਹੜਾ ਆਪਣਾ URL ਆ, ਉਹਨੂੰ ਕਾਪੀ ਕਰਕੇ ਅਤੇ ਇੱਥੇ ਪੇਸਟ ਕਰਕੇ। ਜਦੋਂ ਚੈਨਲ ਤੁਹਾਡਾ monitize ਹੋ ਗਿਆ, ਜਿੰਨੇ ਵੀ ਤੁਹਾਡੀਆਂ videos, ਸ਼ਾਰਟਸ ਪਾਏ ਹੋਣਗੇ, ਉਹਨਾਂ ਦਾ ਤੁਹਾਨੂੰ ਬਿਲਕੁਲ ਵੀ ਕੋਈ ਪੈਸਾ ਨਹੀਂ ਮਿਲੂਗਾ।
ਜਦੋਂ ਚੈਨਲ monitize ਹੋਊਗਾ, ਇਸ ਤੋਂ ਬਾਅਦ ਜਿੰਨੇ ਤੁਸੀਂ ਪਾਉਂਗੇ videos ਜਾਂ ਸ਼ਾਰਟਸ, ਉਹਨਾਂ ਦੇ ਜਿਹੜੇ ਵਿਊਜ਼ ਆਉਣਗੇ, ਨਵੇਂ ਵਿਊਜ਼ ਆਉਣਗੇ, ਉਹਨਾਂ ਸਾਰਿਆਂ ਦੀ ਕਮਾਈ ਉਹ ਤੁਹਾਨੂੰ ਮਿਲੂਗੀ। ਬਟ ਇਸ monitization ਹੋਣ ਤੋਂ ਪਹਿਲਾਂ ਜੋ ਤੁਸੀਂ ਉੱਥੇ ਡਾਟਾ ਅਪਲੋਡ ਕਰ ਦਿੱਤਾ, ਤੁਹਾਨੂੰ ਵਿਊਜ਼ ਆ ਗਏ, ਕੁਛ ਵੀ ਜੋ ਹੋਇਆ, ਉਹ ਤੁਹਾਨੂੰ ਉਹਦੀ ਪੇਮੈਂਟ ਨਹੀਂ ਮਿਲਣੀ ਗੀ। ਉਹ ਤੁਹਾਨੂੰ ਫਿਰ ਦੁਬਾਰਾ ਪ੍ਰੋਸੈਸ ਸਟਾਰਟ ਕਰਨਾ ਪਊਗਾ। ਜਦੋਂ ਤੁਹਾਡੇ ਅਕਾਊਂਟ 'ਚ $100 ਜੁੜ ਜਾਇਆ ਕਰਨਗੇ, $100 ਤੋਂ ਦੀ ਪੇਮੈਂਟ ਤੁਹਾਨੂੰ ਹੋਇਆ ਕਰੂਗੀ। ਇਸ ਤੋਂ ਘੱਟ ਪੇਮੈਂਟ ਕਦੇ ਵੀ ਤੁਹਾਡੇ ਅਕਾਊਂਟ 'ਚ ਨਹੀਂ ਆਉਣੀ। ਹਮੇਸ਼ਾ ਜਦੋਂ ਵੀ ਕੋਈ ਤੁਸੀਂ ਵੀਡੀਓ ਬਣਾਓਗੇ, ਸ਼ਾਰਟਸ ਬਣਾਓਗੇ, ਜਿੰਨੀ ਪੇਮੈਂਟ ਇਕੱਠੀ ਹੋਊਗੀ, ਉਹ $100 ਤੋਂ ਉੱਪਰ ਹੋਣੀ ਚਾਹੀਦੀ ਹੈ। ਇੱਦਾਂ ਹੀ ਤੁਸੀਂ ਇਹ ਸਾਰੇ ਆਪਦੇ ਚੈਨਲ ਚੈੱਕ ਕਰ ਸਕਦੇ ਹੋ ਵੀ ਤੁਹਾਡੀ YouTube ਜਿਹੜਾ ਚੈਨਲ ਆ ਗਰੋ ਹੋ ਰਿਹਾ, ਉਹਨੂੰ ਕੋਈ ਫਾਇਦਾ ਹੋ ਰਿਹਾ।